Peera di Ibadat channel ਦੇਖ ਰਹੀਆਂ ਸਭ ਸੰਗਤਾਂ ਨੂੰ ਜੈ ਪੀਰਾਂ ਦੀ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕਿ ਆਖਰ ਐਨੇ ਸਾਲਾਂ ਤੋਂ ਸੇਵਾ ਕਰਨ ਦੇ ਬਾਵਜੂਦ ਵੀ ਸਾਨੂੰ ਪੀਰਾਂ ਦੀ ਸੇਵਾ ਦਾ ਕੋਈ ਫਲ ਕਿਉਂ ਨਹੀਂ ਮਿਲ ਰਿਹਾ। ਇਸ ਦਾ ਕੀ ਕਾਰਨ ਹੈ ਜੋ ਸਾਡੇ ਇਸ਼ਟ, ਸਾਡੇ ਪੀਰ ਫਕੀਰ ਸਾਡੀ ਬਾਂਹ ਨਹੀਂ ਫੜ ਰਹੇ? ਕਈ ਭਗਤਾਂ ਦੇ ਪੀਰਾਂ ਦੇ ਖਾਨਦਾਨੀ ਚਿਰਾਗ ਲੱਗਦੇ ਨੇ ਅਤੇ ਕੁਝ ਭਗਤ ਆਪਣੇ ਦੁੱਖਾਂ ਕਸ਼ਟਾਂ ਨੂੰ ਦੂਰ ਕਰਨ ਲਈ ਪੀਰਾਂ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਨ। ਇਹਨਾਂ ਭਗਤਾਂ ਵਿੱਚੋਂ ਜੋ ਪਹਿਲਾਂ ਤੋਂ ਪੀਰਾਂ ਨੂੰ ਮੰਨਦੇ ਆ ਰਹੇ ਹਨ, ਜਿਨ੍ਹਾਂ ਨੂੰ ਉਹਨਾਂ ਦੇ ਬਜ਼ੁਰਗਾਂ ਨੇ ਪੀਰਾਂ ਦੀ ਸੇਵਾ ਕਿਵੇਂ ਕਰਨੀ ਹੈ ਅਤੇ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਇਹ ਸਭ ਦੱਸਿਆ ਹੋਇਆ ਹੈ, ਤਾਂ ਉਹਨਾਂ ਭਗਤਾਂ ਤੇ ਪੀਰਾਂ ਦੀ ਕਿਰਪਾ ਹਮੇਸ਼ਾ ਬਣੀ ਰਹਿੰਦੀ ਹੈ। ਜਦ ਕਿ ਕੁਝ ਭਗਤਾਂ ਨੂੰ ਉਹਨਾਂ ਦੇ ਬਜ਼ੁਰਗ ਜਾਂ ਪਿਛਲੀ ਪੀੜ੍ਹੀ ਦੇ ਵੱਡ ਵਡੇਰੇ ਕੀ ਕਰਿਆ ਕਰਦੇ ਸਨ, ਕਿਵੇਂ ਪੀਰਾਂ ਦਾ ਭੋਗ ਦਿੰਦੇ ਸਨ ਅਤੇ ਕਿਸ ਤਰ੍ਹਾਂ ਸੇਵਾ ਕਰਦੇ ਸਨ, ਇਸ ਬਾਰੇ ਉਹ ਆਪਣੇ ਬੱਚਿਆਂ ਨੂੰ ਅੱਗੇ ਨਹੀਂ ਦੱਸ ਕੇ ਗਏ। ਜਿਸ ਨਾਲ ਹੁੰਦਾ ਇਹ ਹੈ ਕਿ ਅਗਲੀ ਪੀੜ੍ਹੀ ਨਾ ਤਾਂ ਉਸ ਭਾਵਨਾ ਨਾਲ ਸੇਵਾ ਕਰਦੀ ਹੈ ਅਤੇ ਨਾ ਹੀ ਉਹਨਾਂ ਦੀ ਮਾਨਤਾ ਕਰਦੀ ਹੈ, ਜਿਸ ਨਾਲ ਪੀਰਾਂ ਦੀ ਬੇਅਦਬੀ ਹੁੰਦੀ ਹੈ ਅਤੇ ਪੀਰ ਇਹਨਾਂ ਲੋਕਾਂ ਦੀਆਂ ਗਲਤੀਆਂ ਕਾਰਨ ਨਾਰਾਜ਼ ਹੋ ਜਾਂਦੇ ਹਨ ਅਤੇ ਹੌਲੀ-ਹੌਲੀ ਉਹਨਾਂ ਭਗਤਾਂ ਦੇ ਸਾਰੇ ਕੰਮ ਠੱਪ ਹੋ ਜਾਂਦੇ ਹਨ। ਜਦ ਕਿ ਕਦੇ ਵੀ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ, ਚਾਹੇ ਕਿਸੇ ਦੇ ਖਾਨਦਾਨੀ ਚਿਰਾਗ ਲੱਗਦੇ ਆ ਰਹੇ ਹਨ ਜਾਂ ਕੋਈ ਭਗਤ ਅਜੇ ਨਵਾਂ-ਨਵਾਂ ਪੀਰਾਂ ਨੂੰ ਮੰਨਣ ਲੱਗਿਆ ਹੈ। ਕੋਸ਼ਿਸ਼ ਕਰੋ ਕਿ ਜਿਵੇਂ ਤੁਹਾਡੇ ਬਜ਼ੁਰਗ ਪੀਰਾਂ ਦੀ ਮਾਨਤਾ ਕਰਦੇ ਸਨ, ਤੁਸੀਂ ਵੀ ਉਵੇਂ ਹੀ ਉਹਨਾਂ ਦੀ ਸੇਵਾ ਕਰੋ। ਸੰਗਤ ਜੀ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਅੱਜ ਤੋਂ ਕਰੀਬ 100 ਸਾਲ ਪਹਿਲਾਂ ਸਾਡੇ ਬਜ਼ੁਰਗ ਇਹਨਾਂ ਸ਼ਕਤੀਆਂ ਨੂੰ, ਇਹਨਾਂ ਪੀਰਾਂ ਫਕੀਰਾਂ ਨੂੰ ਸੱਚੇ ਮਨ ਨਾਲ ਮੰਨਦੇ ਸਨ। ਇਸ ਲਈ ਉਹਨਾਂ ਦੇ ਕੰਮ ਵੀ ਮਿੰਟਾਂ ਸਕਿੰਟਾਂ 'ਚ ਸਿੱਧੇ ਹੋ ਜਾਂਦੇ ਸਨ। ਪਰ ਜਿਉਂ-ਜਿਉਂ ਵਕਤ ਬਦਲਦਾ ਗਿਆ, ਉਹਨਾਂ ਤੋਂ ਅੱਗੇ ਕਈ ਗੱਲਾਂ ਅਗਲੀਆਂ ਪੀੜ੍ਹੀਆਂ ਤੱਕ ਨਹੀਂ ਪਹੁੰਚੀਆਂ। ਉਲਟਾ ਅੱਜ-ਕੱਲ੍ਹ ਦੀ ਪੜ੍ਹੀ ਲਿਖੀ ਪੀੜ੍ਹੀ ਨੇ ਤਾਂ ਹਰ ਗੱਲ ਨੂੰ ਵਹਿਮ ਭਰਮ ਨਾਲ ਜੋੜ ਲਿਆ ਹੈ। ਕੁਝ ਲੋਕ ਐਸੇ ਪਖੰਡ ਕਰਦੇ ਵੀ ਨੇ, ਪਰ ਸਾਰਿਆਂ ਨੂੰ ਵੀ ਇੱਕੋ ਰੱਸੇ ਨਹੀਂ ਬੰਨ੍ਹ ਦੇਣਾ ਚਾਹੀਦਾ। ਪੀਰ ਫਕੀਰ ਦੇਵੀ ਦੇਵਤੇ ਸਾਡੇ ਤੋਂ ਕੁਝ ਜ਼ਿਆਦਾ ਨਹੀਂ ਮੰਗਦੇ, ਉਹ ਤਾਂ ਬਸ ਤੁਹਾਡਾ ਸੱਚਾ ਮਨ ਅਤੇ ਇਬਾਦਤ ਮੰਗਦੇ ਨੇ। ਆਓ ਹੁਣ ਗੱਲ ਕਰਦੇ ਹਾਂ ਕਿ ਉਹ ਕਿਹੜੀਆਂ 4 ਗਲਤੀਆਂ ਸਾਨੂੰ ਕਦੇ ਨਹੀਂ ਕਰਨੀਆਂ ਚਾਹੀਦੀਆਂ, ਜਿਸ ਨਾਲ ਪੀਰਾਂ ਦੀ ਕਿਰਪਾ ਦੂਰ ਹੋ ਜਾਂਦੀ ਹੈ ਅਤੇ ਸਾਨੂੰ ਸਾਡੀ ਸੇਵਾ ਦਾ ਕੋਈ ਫਲ ਨਹੀਂ ਮਿਲਦਾ। ਸੰਗਤ ਜੀ, ਸਭ ਤੋਂ ਪਹਿਲੀ ਗਲਤੀ ਕਈ ਭਗਤ ਇਹ ਕਰਦੇ ਨੇ ਕਿ ਕਈ ਵਾਰ ਉਹ ਕੋਈ ਸੁੱਖਣਾ ਸੁੱਖ ਲੈਂਦੇ ਨੇ। ਕਈ ਵਾਰ ਐਦਾਂ ਹੀ ਗੱਲਬਾਤ ਕਰਦਿਆਂ ਆਖ ਦਿੰਦੇ ਨੇ ਕਿ ਜੇ ਐਦਾਂ ਹੋ ਜਾਵੇ ਤਾਂ ਮੈਂ ਪੀਰਾਂ ਨੂੰ ਆਹ ਚੀਜ਼ ਚੜ੍ਹਾਵਾਂਗਾ। ਹੁਣ ਉਹਨਾਂ ਨੇ ਤਾਂ ਆਪਣਾ ਵਚਨ ਕਰ ਦਿੱਤਾ ਤੇ ਜਦ ਪੀਰਾਂ ਨੇ ਉਸ ਦੇ ਵਚਨ ਪੂਰੇ ਕਰਤੇ ਤਾਂ ਉਸ ਭਗਤ ਨੂੰ ਇਹੀ ਭੁੱਲ ਜਾਂਦਾ ਹੈ ਕਿ ਉਸ ਨੇ ਇਸ ਕੰਮ ਦੀ ਕਦੇ ਸੁੱਖਣਾ ਵੀ ਸੁੱਖੀ ਸੀ ਅਤੇ ਉਹ ਪੀਰਾਂ ਦੀ ਸੁੱਖਣਾ ਪੂਰੀ ਨਹੀਂ ਕਰਦਾ, ਜਿਸ ਨਾਲ ਪੀਰਾਂ ਦੀ ਬੇਅਦਬੀ ਹੁੰਦੀ ਹੈ। ਇਸ ਦਾ ਨਤੀਜਾ ਇਹ ਹੁੰਦਾ ਹੈ ਕਿ ਉਸ ਤੋਂ ਪੀਰਾਂ ਦੀ ਕਿਰਪਾ ਹਟ ਜਾਂਦੀ ਹੈ ਤੇ ਪੀਰ ਉਸ ਭਗਤ ਨਾਲ ਨਾਰਾਜ਼ ਹੋ ਜਾਂਦੇ ਹਨ।
ਇਸ ਲਈ ਕਦੇ ਵੀ ਤੁਰੇ ਜਾਂਦੇ ਜਾਂ ਕਿਸੇ ਵੱਲ ਦੇਖ ਕੇ ਕਦੇ ਵੀ ਸੁੱਖਣਾ ਨਾ ਸੁੱਖੋ। ਹਮੇਸ਼ਾ ਹੋਸ਼ੋ ਹਵਾਸ ਵਿੱਚ ਪੂਰੇ ਮਨ ਨਾਲ ਪੀਰਾਂ ਅੱਗੇ ਅਰਦਾਸ ਕਰੋ ਕਿ ਉਹ ਅੱਲਾ ਤੋਂ ਤੁਹਾਡੀ ਦੁਆ ਕਬੂਲ ਕਰਵਾ ਦੇਣ। ਇਸ ਲਈ ਕਦੇ ਵੀ ਆਪਣੀ ਸੁੱਖਣਾ ਸੁੱਖ ਕੇ ਉਸ ਨੂੰ ਭੁੱਲਣ ਦੀ ਗਲਤੀ ਨਾ ਕਰੋ। ਦੂਜੀ ਗਲਤੀ ਸੰਗਤ ਜੀ ਜੋ ਕਈ ਭਗਤ ਕਰਦੇ ਨੇ, ਉਹ ਹੈ ਕਿ ਕਿਸੇ ਦੇ ਮਗਰ ਲੱਗ ਕੇ ਕਿਸੇ ਹੋਰ ਨੂੰ ਮੰਨਣ ਲੱਗ ਜਾਂਦੇ ਨੇ। ਜੇਕਰ ਇੱਕ ਪੀਰ ਤੋਂ ਸੁੱਖਣਾ ਪੂਰੀ ਨਾ ਹੋਵੇ ਤਾਂ ਉਹ ਦੂਜੇ ਪੀਰਾਂ ਨੂੰ ਮੰਨਣ ਲੱਗ ਜਾਂਦੇ ਨੇ, ਜਦ ਕਿ ਇਹਨਾਂ ਪੀਰਾਂ ਫਕੀਰਾਂ ਨੂੰ ਸਭ ਪਤਾ ਹੁੰਦਾ ਹੈ ਕਿ ਕੌਣ ਕਿੱਥੋਂ ਆਇਆ ਹੈ। ਇਸ ਲਈ ਇਹਨਾਂ ਦੀ ਝੋਲੀ ਹਮੇਸ਼ਾ ਖਾਲੀ ਹੀ ਰਹਿ ਜਾਂਦੀ ਹੈ। ਇਸ ਲਈ ਇੱਕ ਪੀਰ ਨੂੰ ਮੰਨੋ, ਇੱਕ ਤੇ ਹੀ ਅਕੀਦਾ ਰੱਖੋ, ਸਤਿਕਾਰ ਸਭ ਦਾ ਕਰੋ, ਪਰ ਆਪਣਾ ਇਸ਼ਟ ਇੱਕ ਪੀਰ ਨੂੰ ਹੀ ਰੱਖੋ। ਤੀਜੀ ਗਲਤੀ ਕਿ ਕਦੇ ਵੀ ਸੇਵਾ ਵਿੱਚ ਆਲਸ ਨਾ ਕਰੋ। ਲੋੜ ਪੈਣ ਤੇ ਘਰ ਦੇ ਕੰਮਾਂ ਨੂੰ ਚਾਹੇ ਟਾਲ ਦਿਓ, ਪਰ ਕਦੇ ਵੀ ਪੀਰਾਂ ਦੀ ਸੇਵਾ ਵਿੱਚ ਨਾਗਾ ਨਾ ਪੈਣ ਦਿਓ। ਕਈ ਭਗਤ ਕੀ ਕਰਦੇ ਨੇ ਕਿ ਉਹਨਾਂ ਨੂੰ ਵੀਰਵਾਰ ਨੂੰ ਚਿਰਾਗ ਕਰਨਾ ਵੀ ਬਹੁਤ ਔਖਾ ਲੱਗਦਾ ਹੈ। ਬਸ ਉਹ ਫਟਾਫਟ ਚਿਰਾਗ ਕਰਕੇ ਨੱਠਣ ਦੀ ਕਰਦੇ ਨੇ। ਨਾ ਹੀ 5 ਮਿੰਟ ਉੱਥੇ ਬੈਠ ਸਕਦੇ ਨੇ ਅਤੇ ਨਾ ਹੀ ਕੋਈ ਨਾਮ ਜਪਦੇ ਨੇ। ਉਹਨਾਂ ਲਈ ਚਿਰਾਗ ਕਰਨਾ ਬਸ ਇੱਕ ਫਾਰਮੈਲਿਟੀ ਜਿਹੀ ਹੁੰਦੀ ਹੈ। ਕਈ ਭਗਤ ਤਾਂ ਬਿਨਾਂ ਨਹਾਤੇ ਧੋਤੇ ਹੀ ਚਿਰਾਗ ਕਰਨ ਲੱਗ ਜਾਂਦੇ ਨੇ। ਇਹ ਸਾਰੀਆਂ ਉਹ ਗਲਤੀਆਂ ਨੇ ਜੋ ਤੁਸੀਂ ਜਾਣੇ ਅਣਜਾਣੇ 'ਚ ਕਰਦੇ ਹੋ, ਪਰ ਤੁਹਾਨੂੰ ਇਸ ਦਾ ਨੁਕਸਾਨ ਵੀ ਚੁੱਕਣਾ ਪੈਂਦਾ ਹੈ, ਚਾਹੇ ਅੱਜ ਹੋਵੇ ਜਾਂ 10 ਸਾਲ ਬਾਅਦ। ਸੋ ਇਹ ਗਲਤੀਆਂ ਵੀ ਕਦੇ ਨਹੀਂ ਕਰਨੀਆਂ ਚਾਹੀਦੀਆਂ। ਹੁਣ ਗੱਲ ਕਰਦੇ ਹਾਂ ਚੌਥੀ ਗਲਤੀ ਦੀ। ਸੰਗਤ ਜੀ, ਚੌਥੀ ਗਲਤੀ ਹੁੰਦੀ ਹੈ ਕਿ ਤਾਮਸਿਕ ਚੀਜ਼ਾਂ ਜਿਵੇਂ ਮੀਟ, ਮੱਛੀ ਖਾਣਾ ਅਤੇ ਸ਼ਰਾਬ ਵਰਗੇ ਨਸ਼ੇ ਦਾ ਸੇਵਨ ਕਰਨਾ। ਪੀਰਾਂ ਨੂੰ ਮੰਨਣ ਵਾਲੇ ਕੁਝ ਭਗਤ ਵੀਰਵਾਰ ਜਾਂ ਮੰਗਲਵਾਰ ਦੇ ਦਿਨ ਪਰਹੇਜ਼ ਕਰਦੇ ਹਨ, ਜਦਕਿ ਬਾਕੀ ਦਿਨ ਇਹ ਸਾਰਾ ਕੁਝ ਖਾਂਦੇ ਪੀਂਦੇ ਹਨ। ਅਜਿਹਾ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ, ਕਿਉਂਕਿ ਤੁਸੀਂ ਪੀਰਾਂ ਨੂੰ ਜਾਂ ਰੱਬ ਨੂੰ ਧੋਖਾ ਨਹੀਂ ਦੇ ਸਕਦੇ। ਉਹ ਸਭ ਕੁਝ ਦੇਖਦਾ ਹੈ। ਤੁਹਾਡੇ ਪੀਰਾਂ ਨੂੰ ਸਭ ਪਤਾ ਹੁੰਦਾ ਹੈ ਕਿ ਤੁਸੀਂ ਅੰਦਰੋਂ ਕੀ ਹੋ ਤੇ ਬਾਹਰੋਂ ਕੀ ਬਣੇ ਫਿਰਦੇ ਹੋ। ਇਸ ਲਈ ਹਮੇਸ਼ਾ ਇਹਨਾਂ ਚੀਜ਼ਾਂ ਤੋਂ ਦੂਰ ਰਹਿਣਾ ਚਾਹੀਦਾ ਹੈ। ਜੇਕਰ ਤੁਸੀਂ ਇਹ ਚਾਰ ਗਲਤੀਆਂ ਕਰਦੇ ਹੋ ਤਾਂ ਬੇਸ਼ੱਕ ਅੱਜ ਸਭ ਕੁਝ ਠੀਕ ਲੱਗ ਰਿਹਾ ਹੋਵੇ, ਪਰ ਸਮਾਂ ਪਾ ਕੇ ਐਸੀ ਮਾਰ ਪਵੇਗੀ ਕਿ ਪੀਰਾਂ ਦੀ ਨਾਰਾਜ਼ਗੀ ਵੀ ਮਿਲੇਗੀ ਅਤੇ ਦਰਗਾਹ ਵਿੱਚ ਵੀ ਕੋਈ ਢੋਈ ਨਹੀਂ ਮਿਲੇਗੀ ਤੇ ਹੋਰ ਵੀ ਬਹੁਤ ਸਾਰੇ ਨੁਕਸਾਨ ਹੁੰਦੇ ਹਨ। ਇਸ ਲਈ ਇਹਨਾਂ ਗੱਲਾਂ ਦਾ ਹਮੇਸ਼ਾ ਧਿਆਨ ਰੱਖੋ। ਇਹ ਗੱਲਾਂ ਸੰਗਤ ਜੀ ਅਸੀਂ ਆਪਣੇ ਤਜਰਬੇ ਨਾਲ ਹੀ ਤੁਹਾਨੂੰ ਦੱਸਦੇ ਹਾਂ। ਇਹ ਕੋਈ ਸੁਣੀਆਂ ਸੁਣਾਈਆਂ ਜਾਂ ਕਿਤਾਬੀ ਗੱਲਾਂ ਨਹੀਂ ਹਨ। ਇਸੇ ਲਈ ਅਸੀਂ ਚਾਹੁੰਦੇ ਹਾਂ ਕਿ ਤੁਹਾਡੇ ਤੇ ਹਮੇਸ਼ਾ ਪੀਰਾਂ ਦੀ ਕਿਰਪਾ ਬਣੀ ਰਹੇ ਅਤੇ ਤੁਹਾਨੂੰ ਸੇਵਾ ਦਾ ਫਲ ਮਿਲੇ। ਆਸ ਕਰਦੇ ਹਾਂ ਕਿ ਅੱਜ ਦੀ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਜਰੂਰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਇਸੇ ਤਰ੍ਹਾਂ ਦੀ ਇੱਕ ਹੋਰ ਵੀਡੀਓ ਨਾਲ। ਤਦ ਤੱਕ ਲਈ ਸਾਡਾ ਸਭ ਦਾ ਅੱਲਾ ਨਿਗਹਿਬਾਨ। ਜੈ ਪੀਰਾਂ ਦੀ।